ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਸੂਈਆਂ ਸਵਾਈਆਂ, ਰੇਟ ਡਿਟੇਲ ਵੀਡੀਓ ਦੇ ਵਿੱਚ। ਆਓਗੇ ਵੀਰ ਨਾਲ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਅਮਨਦੀਪ ਸਿੰਘ, ਪਿੰਡ ਚੌਹਾਨਕੇ ਖੁਰਦ, ਜ਼ਿਲ੍ਹਾ ਤੇ ਤਹਿਸੀਲ ਆਪਾਂ ਨੂੰ ਬਾਈ ਬਰਨਾਲਾ ਪੈਂਦੀ ਹੈ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ।
98145 05597।
98100 05597।
45 97। ਹਾਂ,
ਜਿਹੜੀ ਪਹਿਲੇ ਨੰਬਰ ਤੇ ਆਪਾਂ ਤਾਜੀ ਸੂਈ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ?
ਇਹ ਬਾਈ ਤੀਜੇ ਸੂਏ ਸੂਈ ਆ,
ਤੀਜਾ ਸੂਆ ਸੂਈ ਹੈ, ਮਗਰ ਆ ਗਈ ਇਹਦੇ ਬੱਚਾ ਤੇ ਜੇਰ ਜੁਰ ਜਮਾ ਡਨ।
ਕੱਟੀ ਆ ਬਈ ਜਮਾ ਬਾਈ।
ਕੈ ਕੁ ਵਜੇ ਸੂਈ ਹੈ?
ਇਹ ਤੜਕੇ 4 ਵਜੇ ਸੂਈ ਸੀ ਬਾਈ, 6:30 ਵਜੇ ਜੇਰ ਪਈ ਆ।
ਜੀ? ਜੇਰ ਜੱਪਾ ਜਮਾ ਡਾਨਾ ਕੰਮ, ਤੀਜਾ ਸੂਆ।
ਤੀਜਾ
ਕਿੰਨਾ ਕੁ ਦੁੱਧ ਦੀ ਉਮੀਦ ਆਪਾਂ ਨੂੰ ਇਹਦੇ ਤੋਂ?
ਬਾਈ ਮੈਂ ਇਹਦੇ ਥੱਲੋਂ ਹੁਣ 2 ਕਿਲੋ ਬੋਲਾ ਇਹਨੂੰ ਕੱਢਿਆ ਸੀ ਮੈਂ, ਤੇ ਉਹ ਇਹਨੂੰ ਮੈਂ ਪਿਆਤਾ, ਫੇਰ ਜੇਰ ਪਈ ਆ ਬਾਈ, ਉਹਦਾ ਹਰੇਕ ਨੂੰ ਪਤਾ ਹੀ ਆ।
ਅੱਛਾ ਜੀ।
ਇਹਨੂੰ ਕੱਟੀ ਨੂੰ ਪਿਆਤਾ 1.5 ਕਿਲੋ ਵਾਂਗੂ, 3.5 ਕਿਲੋ ਕੱਢਿਆ ਵਾ, ਬਾਕੀ ਹੁਣ ਆਪਾਂ ਕੱਢਾਂਗੇ ਜਿਹੜਾ ਵੀ ਨਾ ਬੋਲਾ ਹੀ ਕੱਢ ਦਾਂਗੇ ਬਾਈ ਸਾਰਾ, ਕੋਈ ਚੱਕਰ ਨਹੀਂ।
ਅੱਛਾ, ਕਹਿੰਦਾ ਵਾ ਤਾਂ ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ। ਤੇ ਬਾਕੀ ਤੇ ਲੇਵੇ ਲੂਵੇ ਦੀ ਬੜੀ ਜ਼ਬਰਦਸਤ ਆ ਹਨਾ।
ਹਾਂ ਬਾਈ,
ਪਹਿਲਾਂ ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀਆਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਚੰਗੇ ਲੇਵੇ ਦੀ। ਬਾਕੀ ਸਿੰਗ ਮੂੰਹ ਮੱਥਾ ਬੜਾ ਚੰਗਾ ਹੈਗਾ। ਤੇ ਬਾਕੀ ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਸਾਈਜ਼ ਦੇ ਵਿੱਚ ਕੁੰਡਾ ਸਿੰਗ ਤੇ ਰੰਗ ਕਾਲਾ ਬਿਲਕੁਲ ਜਾਮਣ ਵਰਗਾ। ਸੋ ਸਾਈਜ਼ ਵਗੈਰਾ ਬਾਡੀ ਬਣਤਰ ਵਗੈਰਾ ਦੇਖੋ ਝੋਟੀ ਦੀ, ਚੰਗੀ ਸਾਫ ਸੁਥਰੀ ਨਵੇਂ ਹਾਣ ਦੇ ਵਿੱਚ ਆ ਤੇ ਜਮਾ ਜੈਡ ਬਲੈਕ ਹੀ ਹੈਗੀ ਲੱਗਦਾ ਹਨਾ ਜਮਾ।
ਹਾਂ ਬਾਈ, ਇੱਕ ਬਾਲ ਵੀ ਕਿਤੇ ਚਿੱਟਾ ਨਹੀਂ ਹੈਗਾ।
ਸੋ ਦੇਖੋ ਯਾਰ ਬੱਚੇ ਨੂੰ ਦੌੜਦੀ ਆ, ਸੋ ਹੱਥ ਧਰਾਦਾ ਕਿਸੇ ਪਾਸੇ ਝੋਟੀ ਹੈ ਹੀ ਨਹੀਂ। ਸੋ ਵੀਰੋ ਲੇਵਾ ਵਗੈਰਾ ਦੇਖੋ, ਨੇੜੇ ਤਾਂ ਆਪਾਂ ਲੇਵਾ ਦਿਖਾ ਦਿੰਦੇ ਤੇ ਵੀਰ ਚੱਕੀ ਖੜਾ ਫੀਤਾ, ਕਹਿੰਦਾ ਲੇਵਾ ਮਿਣ ਕੇ ਦਿਖਾਉਣਾ। ਦੇਖ ਫੁੱਟ ਪੂਰਾ ਹੋ ਗਿਆ ਨਾ।
ਆਲਾ ਕਹਿੰਦਾ ਬਾਈ ਵੱਡੀ ਮੈਂ ਆ ਨਾ, ਆਲਾ ਕਹਿੰਦਾ ਲੇਵਾ ਥੋੜਾ ਦਿਖਾਉਂਦੀ ਆ।
ਚੱਲ ਲਾ ਫੀਤਾ,
ਇਹ ਆ ਲੈ ਬਾਈ,
ਇਹ ਕਰੀ ਪਹਿਲੇ ਥਣ ਕੋਲੇ।
ਇਹ ਆ ਲੈ,
ਸੋ ਜਮਾ ਥਣ ਤੋਂ ਥਣ ਫੁੱਟ ਦਾ ਲੇਵਾ ਜਮਾ ਹਨਾ।
ਆ ਦੇਖ ਬਾਈ ਇਧਰੋਂ।
ਅਗਲਾ ਕਹਿੰਦਾ ਵਪਾਰੀ ਹੱਥ ਦਾ ਕਰ ਦਿੰਦਾ ਹੈਗਾ। ਚੱਲ ਧਾਰਾ ਮਾਰ ਕੇ ਦਿਖਾਈਏ ਇਹਦੇ ਆਪਾਂ।
ਹਾਂ ਆ ਲੈ ਬਾਈ, ਐ ਨਾ ਕਹੇ ਵੀ ਲੇਵਾ ਥੋੜਾ, ਮੈਂ ਤਾਂ ਗਾੜੀ ਦੇ ਇਹਨਾਂ ਲੇਵਾ ਹੈਗਾ ਫੁੱਟ।
ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਚੋ ਕੇ ਆਪਾਂ ਸਾਰੇ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਦਿਖਾਉਂਦੇ ਆ। ਸੋ ਵੀਰੋ ਚਵਾਈ ਆਪਾਂ ਕਰਕੇ ਦਿਖਾਉਂਦੇ, ਮਾਰਦੇ ਵੀਰੇ ਧਾਰਾਂ ਇਹਦੀਆਂ। ਸੋ ਬਾਕੀ ਪਸਮਾ ਵਗੈਰਾ ਦੇਖੋ, ਛੱਡੀ ਹੱਥ ਮੜੇ ਪਸਮਾ ਦਿਖਾ ਦਈਏ ਆਪਾਂ। ਸੋ ਥਣ ਦੇਖੋ ਚਾਰੇ ਨਿਖੜਵੇਂ ਜਮਾ ਸਾਫ ਜੀ, ਚੋ ਦੇਖ ਰਾ
ਨੋਕ ਵਾਲਾ ਖਾਣਾ ਬਾਈ ਝੋਟੀ ਐ ਬਾਈ ਪੋਲੀ ਐ ਧਾਰ ਇਹ ਤਾਂ ਜਵਾਕ ਚੋਣੇ ਚਾਹੀਦੇ
ਤੇ ਚੋਣ ਦਾ ਤਾਂ ਜਮਾ ਨਜ਼ਾਰਾ ਆਉਂਦਾ ਹੋਊ ਹਨਾ।
ਬਾਈ, ਜਮੀ ਕਹਿੰਦੇ ਜਵਾਕ ਦਾ ਇਹ 10ਵੀਂ ਚ ਪੜਦਾ, 8ਵੀਂ ਚ ਪੜਦਾ ਜਵਾਕ ਚੋਣੇ।
ਸੋ ਵੀਰੋ ਚਵਾਈ ਦੇਖੋ ਜਮਾ ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਪੋਲਾ ਪੋਲਾ ਚੋਣਾ ਜਮਾ ਹਨਾ।
ਹਾਂ
ਤੇ ਜੇਰ ਜੱਪਾ ਜਮਾ ਡਾਨਾ ਕੰਮ
ਬਾਈ, ਵੀਡੀਓ ਹੈਗੀ ਆਪਣੇ ਕੋਲ।
ਜੀ। ਸੋ ਧਾਰਾ ਮਾਰ ਕੇ ਆਪਾਂ ਚਵਾਈ ਕੁਛ ਪਰਸੈਂਟ ਕਰਕੇ ਦਿਖਾ ਦਿੰਦੇ ਇਹਦੀ ਆਪਾਂ।
3 ਕਿਲੋ ਵਾਂਗੂ ਬਾਈ, ਮੰਨ 3.5 ਕਿਲੋ ਵਾਂਗੂ ਬੋਲਾ ਕੱਢਿਆ ਵਾ, 2 ਕਿਲੋ ਕੱਢ ਕੇ ਪਿਆਤਾ ਸੀ।
ਆਪਾਂ ਜੇਰ ਜੂ ਸੌਖੀ ਪੈ ਜਾਣੀ ਆ,
ਵੀ ਜੇਰ ਜੂਰ ਪੈ ਜਾਂਦੀ ਹੈ ਬਾਈ। ਤੇ ਕੱਟੀ ਨੂੰ ਹੁਣ ਆਪਾਂ ਨੂੰ ਪਤਾ ਹੀ ਹੈ ਬਈ ਕਿੰਨਾ, ਚਾਹੇ ਜਿੰਨਾ ਮਰਜ਼ੀ ਪੀਤਾ ਹੋਵੇ, 2 ਕਿਲੋ ਪੀਤਾ ਹੋਵੇ, ਡੂਢ ਤੋਂ ਘੱਟ ਤਾਂ ਜਮੀ ਨਹੀਂ ਪੀਤਾ ਹੋਣਾ।
ਕਿਲੋ ਕਿਲੋ ਦਾ ਬੱਚਾ ਆਰਾਮ ਨਾਲ ਚੁੰਗੀ ਜਾਂਦਾ।
ਹਾਂ ਰਜਾਤੀ ਸੀ ਬਾਈ, ਕੇਰਾ ਆਏ ਆ ਹੁਣ 4-5 ਘੰਟੇ ਹੋ ਗਏ, ਜੇ ਹੁਣ ਚੰਗਾਉਂਦੇ ਚੁੰਗਣਾ ਨਹੀਂ ਸੀ ਇਹਨੇ, ਜੇ ਉਹਦੀ ਬੱਚਾ ਚਾਹੁੰਦਾ ਆਪਦੇ ਆਪ ਲੱਗ ਜਾਂਦਾ ਗਾ,
ਲੱਗ ਜਾਂਦਾ ਗਾ।
ਫਿਰ ਬਾਹਲਾ ਮੱਥਾ ਮਾਰ ਬਾਕੀ ਵੀ ਮਾਰਦੇ।
ਤੇ ਬਾਕੀ ਕੋਈ ਭੂਰ ਸਾਰਾ ਨਹੀਂ, ਕੋਈ ਹੋਰ ਨਹੀਂ ਹਨਾ।
ਹਾਂ
ਤੇ ਚੋਣ ਚ ਬਾਅਦ ਬੜੀ ਖਰੀ ਆ
ਬਾਈ ਮੁੱਠੀ ਵਾਲਾ ਥਣ ਲੱਗਿਆ ਵਾ, ਚਾਹੇ 10 ਸੂਏ ਸੂਈ ਜਾਵੇ ਮੈਂ।
ਕਿੰਨਾ ਦੁੱਧ ਮੰਨ ਕੇ ਚੱਲੇ ਵੀ ਪਾ ਦੂਗੀ ਇਸ ਤੇ?
ਬਾਈ ਯਾਰ ਅਗਲੇ ਨੇ 20 ਦੀ ਗਾਰੰਟੀ ਦਿੱਤੀ ਆ, ਠੀਕ ਆ ਕਿ ਨਹੀਂ?
20 ਕਿਲੋ।
ਹਾਂ, ਤੇ ਆਪਾਂ ਨਾ 20 ਕਹੀਏ ਨਾ 18 ਕਹੀਏ, ਆਪਾਂ 16 ਕਿਲੋ ਦੁੱਧ ਕਹਿ ਕੇ ਦੇਵਾਂਗੇ, ਕੰਡੇ ਚਾੜੂਗੀ ਐਨ।
ਵੀ 16 ਕਿਲੋ ਦੁੱਧ ਵਾਲੀ ਖਰੀ ਝੋਟੀ ਜਮਾ ਹੈਗੀ ਆ।
ਹਾਂ।
ਤੇ ਬਾਕੀ ਲੇਵਾ ਮੂਹਰੋਂ ਫੁੱਟ ਚੌੜਾ ਪਿਆ।
ਬਾਕੀ ਬਈ ਅਗਲੇ ਦੇ ਕਰਮ ਦੀ ਮੈਂ ਇੱਥੇ ਸਾਡੇ ਪਿੰਡ ਦਿੱਤੀ ਸੀ, 14 ਕਿਲੋ ਕਹਿ ਕੇ ਦਿੱਤੀ, 18 ਕੰਡੇ ਚਾੜਦੀ ਆ।
ਬਾਕੀ ਸਾਂਭਣ ਤੇ ਸੇਵਾ ਤੇ ਅੱਗਾ ਹੁੰਦਾ ਦੀ ਗੱਲ ਜਾ ਵੜਿਆ ਹਨਾ।
ਹਾਂ,
ਸੋ ਖਾਦ ਖੁਰਾਕ ਆਪਣੀ ਚੰਗੀ ਹੈਗੀ ਜਮਾ।
ਇੱਕ ਦਿਨ ਦੀ ਸੂਈ ਲੈ ਗਏ ਸੀ ਬਾਈ ਉਹ ਵੀ ਮੇਰੇ ਤੋਂ।
ਜੀ। ਸੋ ਵੀਰੋ ਬੌਲਾ ਚੋ ਕੇ ਦਿਖਾਉਂਦੇ ਪਏ, ਆਪਾਂ ਨੂੰ ਹਕੀਕਤ ਪਤਾ ਵੀ ਮੈਂਹ ਤਾਜੀ ਸੂਈ ਵੀ, ਜਾਲੀ ਜੱਪੇ ਦੇਖੋ ਲੱਗੀ ਵੀ ਆ, ਰਾਤ ਸਵੇਰੇ 4 ਵਜੇ ਦੀ ਸੂਈ ਵੀ ਆ। ਇਹ ਬੌਲਾ ਕੱਢ ਰਹੇ ਆ ਮੈਂਹ ਦਾ ਆਪਾਂ। ਸੋ ਜਿਵੇਂ ਕਹਿੰਦੇ ਬੌਲਾ ਜਦੋਂ ਕੱਢਦਾ, ਬੌਲਾ ਦੇਖ ਕੇ ਅੰਦਾਜ਼ਾ ਪਤਾ ਲੱਗ ਜੂ ਵੀ ਦੁੱਧ ਕਿੰਨਾ ਕੁ ਪਾਉਂਦੀ ਆ।
ਐਂ ਤਾਂ ਥੱਲੇ ਵੀ ਛੱਡਣਾ ਪਊਗਾ,
ਛੱਡਣਾ ਪੈਣਾ, ਤਾਜੀ ਸੂਈ ਆ ਹਨਾ। ਸੋ ਯਾਰ ਚੋਣ ਦੇਖੋ, ਕੋਈ ਭੂਰ ਸਰਲਾ ਨਹੀਂ।
ਆ ਮੂਹਰਲੇ ਥਣਾਂ ਦਾ ਚੋਣ ਦੇਖ ਲੈ ਬਈ।
ਤੇ ਬਾਕੀ ਮੂਹਰਲੇ ਤੇ ਥਣਾਂ 'ਚ ਫੁੱਟ ਫੁੱਟ ਦਾ ਬਾ ਫਰਕ ਪਿਆ ਜਮਾ।
ਬਾਈ ਗਾੜੀ ਜਿਹਦੀ ਫੁੱਟ ਚੌੜੀ ਪਈ ਆ, ਉਹ ਮੈਂਸ ਦੁੱਧ ਨਹੀਂ ਦਊ, ਫਿਰ ਦਊ ਕਿਹੜੀ?
ਜੈ ਜੋ ਥਣਾਂ 'ਚ ਵਿੱਥੀ ਹੈ ਚੰਗੀ ਹਨਾ।
ਹਾਂ, ਅਗਲਾ ਕਹਿੰਦਾ ਬਾਈ ਲੇਵਾ ਥੋੜਾ ਜਿਹਾ, ਹੁਣ ਨਿੱਕੀ ਜੀ ਮੱਝ ਆ ਬਾਈ, ਉਹ ਤਾਂ ਕੱਲਾ ਲੇਵਾ ਹੀ ਦਿਖਾਊਗੀ।
ਜੈ ਜੀ ਗੱਲ ਆ।
ਜਿਹੜੀ ਝੋਲੀ ਵਾਲੀ ਮੈਂਸ ਆ, ਉਹ ਤਾਂ ਸਭ ਕੁਝ ਹੀ ਲੁਕੋ ਲੈਂਦੀ ਹੁੰਦੀ ਆ।
ਜੀ।
ਬਾਕੀ ਬਾਈ ਕੱਟੀ LDF ਵਾਲਿਆਂ ਦੇ ਕੋ ਆਪਣੇ ਉਹਦੀ ਹੈ ਬਾਈ ਸਿਕੰਦਰ ਦੀ ਮਗਰ। ਜਿਹਨੇ ਬਰੀਡਿੰਗ ਕਰਨੀ ਆ, ਅੱਜ ਬਰੀਡ ਤਿਆਰ ਆ ਬਾਈ, ਜਮਾ ਜੈਡ ਬਲੈਕ ਮੈਂਸ ਆ, ਜੈਡ ਬਲੈਕ ਕੱਟੀ ਆ, ਪਿਓਰ ਮੋਹਰਾ ਦੀ ਆ ਮੈਂਸ ਉਹ।
ਅੱਛਾ, ਸੋ LDF ਵਾਲਿਆਂ ਦੇ ਸਿਕੰਦਰ ਦੀ ਕੱਟੀ ਆ ਗਈ ਵਿੱਚ ਹਨਾ।
ਹਾਂ ਬਾਈ,
ਸੋ ਸਿਕੰਦਰ ਸਾਹਣ ਦੀ ਹੁਣ ਤਾਂ ਮਾਰਕੀਟ 'ਚ ਬਹੁਤ ਸਾਹਣ ਆ ਰਹੇ ਆ, ਸੀਮਨ ਜੇ ਚੰਗਾ ਲੱਗਿਆ ਹੁੰਦਾ ਹਨਾ।
ਇਹਨਾਂ ਦੀ ਬਾਈ ਪਹਿਲਾਂ ਤੋਂ ਬਣੀ ਵੀ ਆ ਨਾ ਬਾਈ, ਜਿਹਦਾ ਨਾਂ ਜਿਹਾ ਚੱਲਣ ਲੱਗ ਜੇ ਉਹਦਾ ਹਰੇਕ ਹੀ ਭਰਾਉਣ ਲੱਗ ਜਾਂਦਾ ਗਾ।
ਜੀ। ਸੋ ਕੱਟੀ ਵੀ ਦੇਖੋ ਚੰਗੀ ਮਗਰ ਦੱਸਦੀ ਆ। ਚਲ ਬਾਹਲਾ ਤਾਂ ਨਾ ਚੋਈ ਬੋਲਾ। ਤੇ ਚੋਣ ਦਾ ਸਵਾਦ ਆਉਂਦਾ ਉਹ ਜਮਾ, ਦੇਖੋ ਚੋਣ ਇੰਨਾ ਪੋਲਾ ਇਹਦਾ ਨਜ਼ਾਰੇਦਾਰ ਜਾਂ।
ਆ ਜਾ ਆਪ ਦੇਖ ਲੈ ਬਾਈ ਆ ਕੇ ਮਾਰ ਕੇ ਧਾਰ।
ਚੱਲ ਕੋਈ ਗੱਲ ਨਹੀਂ, ਮੈਂ ਵੀਡੀਓ ਬਣਾਉਣਾ। ਤੇ ਰੇਟ ਇਹਦਾ ਕੀ ਰੱਖਿਆ?
ਰੇਟ ਬਾਈ ਫੋਨ ਤੇ ਕਰਾਂਗੇ, ਪਤਾ ਕੀ ਆ, ਵਿੱਚ ਬੰਦੇ ਕਹਿੰਦੇ ਬਾਈ ਦੁੱਧ ਹੀ ਤਿਆਰ ਕਰਕੇ ਦੇ ਦੇ। ਬਾਈ ਯਾਰ ਉਹ 20 ਦਿਨਾਂ 'ਚ ਦੁੱਧ ਤਿਆਰ ਹੁੰਦਾ, ਜੇ ਘੱਟੋ ਘੱਟ 10 ਮੈਸਾਂ ਵੀ ਆਪਾਂ ਵੇਚੀਏ 5-5 ਹਜ਼ਾਰ ਨਫੇ ਨਾਲ 50,000 ਹੋ ਗਿਆ ਬਾਈ।
ਹੁੰਦਾ ਜਮਾ। ਜਾਇਜ਼ ਗੱਲ ਆ।
ਉਹ ਗੱਲ ਤਾਂ ਅਗਲਾ ਸੋਚਦਾ ਨਹੀਂ ਨਾ, ਅਗਲਾ ਤਾਂ ਘਰੇ ਬੈਠਾ ਗੱਲਾਂ ਮਾਰਨ ਲੱਗ ਜਾਂਦਾ। ਮੂੰਹ ਚੱਕ ਕੇ ਕਹਿੰਦਾ। ਆਪਾਂ ਪਿਛਲੀ ਵੀਡੀਓ ਤੇ ਪਾਈ ਸੀ ਇੱਕ ਮੈਂਸ, ਆਪਾਂ 16 ਕਿਲੋ ਦੁੱਧ ਕਿਹਾ ਸੀ, ਸਾਡੇ ਕੋਲ ਇੱਥੇ ਬੰਦੇ ਆਏ, ਕਹਿੰਦਾ ਬਾਈ ਤਾਂ ਇੱਕ 18 ਮੰਗਿਆ, ਇੱਕ 18 ਹੀ ਦੇ ਦਿੰਦੇ, 16 ਤਿਆਰ ਕਰਕੇ ਦੇ ਦੇ।
ਅੱਛਾ,
ਬਾਈ ਜਿਹਨੂੰ ਆਪਾਂ ਦਿੱਤੀ ਉਹਨੇ ਪਹਿਲੇ ਫੋਨ ਤੇ ਲੈ ਲਈ, 16 ਹੀ ਦਿੰਦੀ ਆ ਉਹਦੇ ਕੋਲ।
ਜਾਇਜ਼ ਗੱਲ ਆ।
ਹਾਂ, ਜਿਹਨੇ ਲੈਣੀ ਆ ਬਾਈ ਪਹਿਲੇ ਫੋਨ ਤੇ ਲੈ ਲੈਣੀ ਆ, ਜਿਹਨੇ ਗੱਲਾਂ ਕਰਨੀਆਂ ਨੇ ਉਹ 2-2 ਸਾਲ ਤੁਰੇ ਫਿਰਦੇ ਨੇ, ਰਿਆਂ ਕਰਦੇ 2-2 ਸਾਲ ਤੁਰੇ ਫਿਰਦੇ ਨੇ ਬਾਈ, ਮੈਂ ਨਹੀਂ।
ਚਲੋ ਇਹ ਤਾਂ ਚੱਲੇ ਰਹਿੰਦਾ ਇੱਕ ਬੰਦਾ ਮੇਰੇ ਕੋਲ 3 ਸਾਲ ਦਾ ਵੀਡੀਓ ਮੰਗਾ ਰਿਹਾ, ਕੱਟੀ ਦੀ ਹਾਲੇ ਤੱਕ ਕੱਟੀ ਨਹੀਂ ਲੈਤੀ ਉਹਨੇ।
ਹਾਂ
ਜਿਹੜੇ ਵੀਡੀਓ ਭੇਜਦਾ ਸੀ ਉਹ ਸੂ ਵੀ ਪਈਆਂ ਅੱਜ।
ਹਾਂ ਬਾਈ, ਇਹੀ ਹੁੰਦਾ ਵੀ ਜਿਹਨੇ ਲੈਣੀ ਆ ਉਹ ਬਾਈ, ਹੁਣ ਪਸ਼ੂ ਦਾ ਤਾਂ ਆਪਾਂ ਨੂੰ ਪਤਾ ਹੀ ਹੁੰਦਾਗਾ। ਲੈ ਬਈ ਕੋਈ ਥਣ ਵੱਧ ਘੱਟ ਨਹੀਂ, ਕੋਈ ਸਰਲਾ ਚਿੱਟਾ ਨਹੀਂ, ਕੁਛ ਨਹੀਂ ਐ।
ਲਗਭਗ 3.5 3.25 ਕਿਲੋ ਦੁੱਧ ਚੋਤਾ ਆਪਾਂ ਹਨਾ।
ਹਾਂ ਬਾਈ, ਹਾਂ 3.5 ਕਿਲੋ ਮੰਗੂ ਬਾਈ ਤੜਕੇ ਚੋਂ ਤਾਂ 7 ਕਿਲੋ ਦੁੱਧ ਚੋਂ ਤਾਂ ਦੇਖ ਐ ਕਾਗਜ਼ ਵਰਗੀ ਚਮੜੀ ਆ ਮੈਂ।
ਬਸ ਠੀਕ ਆ। ਤੇ ਰੇਟ ਇਹਦਾ ਫੋਨ ਤੇ ਭਰੀ ਚੁੰਡੀ।
ਲੈ ਲੈ
ਸੋ ਆ ਦੇਖੋ ਜਮਾ ਕਾਗਜ਼ੀ ਨਿੰਬੂ ਹੀ ਹੈ ਜਮਾ ਹਨਾ।
ਕਾਗਜ਼ੀ ਨਿੰਬੂ ਆ ਬਾਈ।
ਜੀ। ਦੁੱਧ ਰੱਖਦੇ ਪਾਸੇ ਤੇ ਇੱਕ ਆਪਾਂ ਹੋਰ ਦਿਖਾਉਣੇ ਸੂਈ ਵੀ ਹਨਾ।
ਹਾਂ ਬਾਈ,
ਤੇ ਇਹ ਜਿਹੜੀ ਆਪਾਂ ਝੋਟੀ ਦੇਖ ਰਹੇ ਆ ਸੂਈ ਵੀ, ਤੇ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਸੂਈ ਨੂੰ 20 ਦਿਨ ਹੋ ਗਏ।
ਅੱਛਾ, ਇਹਦਾ ਬੱਚਾ ਮਰ ਗਿਆ ਹਨਾ?
ਇਹਦਾ ਬੱਚਾ ਮਰ ਗਿਆ ਬਾਈ।
ਆ ਖਰੇਟ ਦਿਖਾਈ ਜਾ ਕੇ।
ਉਹ ਪਿਆ ਪਲੇਟ
ਇਹਦਾ ਖਰੇਟ ਪਿਆ, ਖਰੇਟ ਤੇ ਮਿਲ ਜਾ। ਪਲੂਣ ਪਹਿਲਾ ਸੂਆ?
ਨਾ, ਦੂਜਾ।
ਅੱਛਾ, ਦੂਜਾ ਸੂਆ ਆ ਇਹਦਾ ਬੱਚਾ ਹਨਾ, ਤੇ ਮਿਲਦੀ ਖਰੇਟ ਤੇ।
ਹਾਂ।
ਧਾਰ ਦੋ ਤੇ ਆਰਾਮ ਨਾਲ ਉਤਰ ਆਉਂਦੀ ਆ ਹਨਾ?
ਹਾਂ ਬਾਈ, ਧਾਰ ਦੇ ਦਿੰਦੇ ਆ ਅਸੀਂ।
ਜੀ, ਵਧੀਆ ਚੱਟਦੀ ਆ ਬੱਚਾ।
ਹਾਂ।
ਸੋ ਦੇਖੋ, ਖਰੇਟ ਵਾਲੀ ਝਾਕਦੀ ਆ,
ਆ ਦੇ ਬਾਈ, ਰਿੰਗਦੀ ਆ।
ਮਹਿੰਗਦੀ ਆ। ਦੁੱਧ ਕਿੰਨਾ ਹੁਣ ਥੱਲੇ ਚੋਣ ਵਾਲਾ?
ਬਾਈ 10 11 ਹੋਊ, 10 ਕਹਿ ਕੇ ਦੇਵਾਂਗੇ। ਧਾਰ ਇੰਨੀ ਬੋਲੀ ਆ, ਭਾਵੇਂ ਜਵਾਬ ਦੋਵੇ।
ਜੀ, 10 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ।
ਹਾਂ।
ਤੇ ਰੇਟ ਇਹਦਾ ਕੀ ਆ ਜਾਊਗਾ?
ਰੇਟ ਬਾਈ ਆਪਾਂ ਜਾਇਜ਼ ਕਰ ਲਓ, ਆਪਣੀ ਤਾਂ ਮਹਿੰਗੀ ਲਈ ਵੀ ਸੀ, 1.45 ਦੀ ਲਈ ਵੀ ਸੀ ਬਾਈ।
ਜੀ।
ਠੀਕ ਆ, ਆਪਾਂ 1.5 ਦੀ ਝੋਟੀ ਦੇ ਦਾਂਗੇ।
ਸੋ ਕਹਿੰਦਾ ਬਾਬਾ ਹੁਣ ਆਪਾਂ ਬੱਚਾ ਮਰ ਗਿਆ ਵੀ ਆਪਾਂ ਘਾਟੇ ਵਾਲੇ ਪਾਸੇ ਆਉਣਾ ਪੈਣਾ।
ਹਾਂ,
ਵਿੱਚ ਕਹਿੰਦੇ ਵਪਾਰੀ ਨਫਾ ਲੈ ਗਏ, ਉਹ ਅਗਲਾ ਜੋ ਗੱਲ ਕਹਿੰਦਾ, ਹਾਰ ਕੇ ਡਰ ਸੇ ਖੇਲेंगे ਨਹੀਂ ਤਾਂ ਜੀਤेंगे ਕੈਸੇ, ਹਨਾ?
ਆਉਣਾ ਹੀ ਪੈਣਾ ਬਾਈ। ਹਾਂ, ਸਿੱਧਾ 40,000 ਰੁਪਏ ਘੱਟ ਪਾਉਂਦੀ ਹੈ। ਹਾਂ, 4x4 ਆ ਬਾਈ ਥੱਲੋਂ ਤਾਂ ਮੈਂ ਲੇਵਾ ਲੂਵਾ ਬਹੁਤਾ। ਹੁਣ ਹਜੇ ਟਾਈਮ ਦੇਖ ਲੈ ਕਿੰਨਾ ਹੋਇਆ, ਤੜਕੇ 6 ਵਜੇ ਦੀ ਸੂਈ ਦੀ।
ਜੀ, ਤੇ ਚੋਣ ਜਵਾਬ ਭੂਰ ਸਰਲਾ ਤਾਂ ਨਹੀਂ ਕੋਈ?
ਹਾਂ ਬਾਈ, ਚੋਣ ਤਾਂ ਇੰਨਾ ਉਹ ਮੈਨੂੰ ਵੀ ਜ਼ਿਆਦਾ ਪੋਲਾ।
ਤੋਰੀ ਬਾਹਰ ਨੂੰ।
ਹਾਂ
ਸੋ ਵੀਰੋ, ਕੱਦ ਕਾਠ ਵਗੈਰਾ ਝੋਟੇ ਦੇਖ ਸਕਦੇ ਹੋ। ਦੂਜਾ ਸੂਆ ਸੂਈ ਹੋਈ ਆ, ਸੂਈ ਨੂੰ 20 ਦਿਨ ਹੋ ਗਏ, ਬੱਚਾ ਐਕਸਪਾਇਰ ਆ, ਖਰੇਟ ਤੇ ਮਿਲਦੀ ਆ। ਕੋਈ ਬੱਚਾ ਖੋਲਣ ਦੀ ਲੋੜ ਨਹੀਂ। ਜਿਹੜੇ ਵੀਰ ਨੇ ਕੋਈ ਡੈਰੀ ਦੇ ਦੁੱਧ ਪੀਣਾ ਜਾਂ ਦੁੱਧ ਪਾਉਂਦੇ ਆ ਹਨਾ, ਤਾਂ ਉਹਨਾਂ ਲਈ ਸੌਦਾ ਵਧੀਆ ਹੈਗਾ। ਤਾਰ ਦੋ ਖਰੇਟ ਮੂਹਰੇ ਧਰੋ ਤੇ ਆਰਾਮ ਨਾਲ ਪਾਸਮੇ ਆਉਂਦੀ ਆ।
ਹਾਂ ਬਾਈ, ਬਸ ਮੈਂ ਪਰਸੋਂ ਹੀ ਮਰਿਆ ਬਾਈ ਬੱਚਾ ਹਜੇ।
ਕੋਈ ਮਾੜਾ ਮੋਟਾ 19 ਕੀ ਕੋਈ ਤੇ ਪਰਸੋਂ ਬੱਚਾ ਮਰਿਆ ਇਹਦਾ ਹਲੇ।
ਜੈਡ ਬਲੈਕ ਹੀ ਇਹ ਆ ਮੈਂ
ਜੀ, ਤੇ ਇਹਦਾ ਰੇਟ ਕਰਿਆ 1 ਲੱਖ ਆਪਾਂ 5000 ਰੁਪਏ।
5000 ਰੁਪਏ ਬਾਈ। ਥਣ ਬਹੁਤ ਚੰਗਾ ਲੱਗਿਆ ਬਾਈ ਝੋਟੀ ਆ ਥੱਲੋਂ ਤਾਂ ਬਾਈ ਲੇਵਾ ਦੇਖਣ ਯੋਗ ਹੁੰਦਾ।
ਜੀ, ਕਹਿਣ ਦਾ ਭਾਵ ਜਿਹੜੇ ਵੀਰ ਨੇ। ਸੋ ਹੁਣ ਆਪਾਂ ਵੀਡੀਓ ਬਣਾ ਰਹੇ ਆ, 9:30 10 ਦਾ ਟਾਈਮ ਆ, ਉਸ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ। ਹੁਣ ਵੀ ਟਾਈਮ ਸੋਹਣਾ ਬਣਦਾ। ਬਾਕੀ ਜਿਹੜੇ 140 45 ਦੀ ਖਰੀਦ ਕਰੀ ਆ, ਸੋ ਬੱਚਾ ਮਰ ਜੇ, ਵਪਾਰੀ ਨੇ ਘੱਟ ਨਾ ਪਸ਼ੂ ਦੇਣਾ ਹੁੰਦਾ ਹੈਗਾ। ਉਹ ਚਲੋ ਕਿਸਮਤ ਹੁੰਦੀ ਆ ਹਨਾ। ਤੇ ਵਿੱਚ ਵੀਰ ਇਹ ਗੱਲ ਦੇਖੋ, ਉਹ ਚੰਗਾ ਪਸ਼ੂ ਘੱਟ ਨਾ ਮੰਗੀ ਜਾਂਦੇ ਰਹਿੰਦੇ ਆ। ਸੋ ਅੱਜ ਬੱਚਾ ਮਰ ਗਿਆ, ਘੱਟ ਨਾ ਦੇਣੀ ਆ, ਲੈ ਲਓ ਘਾਟੇ ਨਾਲ ਅੱਜ ਹਨਾ।
ਹਾਂ, ਲੈ ਲਓ ਬਾਈ, 40,000 ਘਾਟੇ ਨਾਲ ਦੇਣੀ ਆ।
ਸੋ ਲੈ ਲਓ ਘਾਟੇ ਨਾਲ, ਘਾਟਾ ਪਹਿਲੇ ਮੂੰਹ ਨਾਲ ਦੱਸੀ ਜਾਂਦਾ ਵੀ ਹਾਂ ਆਪਾਂ ਘਾਟੇ ਨਾਲ ਦੇਣੀ ਆ।
ਹਾਂ, ਵਿੱਚ ਬਾਈ ਖੁਸ਼ ਹੁੰਦੇ ਨੇ ਬੰਦੇ ਵੀ ਯਾਰ ਵਪਾਰੀ ਕਿਤੇ ਨਫਾ ਨਾ ਲੈ ਜਾਣ, ਵਪਾਰੀ ਐ ਨਾ ਕਰ ਦੇਣ।
ਸੋ ਥਣਾਂ ਦੀ ਥੱਲੋਂ 4 ਬਾਈ 4 ਜੀ। ਸੋ
ਆ ਹੁਣ ਬਾਈ ਤੁਹਾਡੇ ਸਾਹਮਣੇ।
ਚੰਗੀ ਮੈਂ ਘਾਟੇ ਨਾਲ ਮੰਗਦੇ ਆ ਤੇ ਜਿਹੜੀ ਘਾਟੇ ਨੇ ਪਾ ਵੀ ਦੇ ਦੇਣੀ ਆ।
ਹਾਂ ਹਾਂ ਬਾਈ ਆ 9814505527, ਚਾਹਣ ਕੇ ਖੁਰਦ ਬਾਈ, ਜ਼ਿਲ੍ਹਾ ਤੇ ਤਹਿਸੀਲ ਆਪਣਾ।
ਨੰਬਰ ਬੋਲੀ ਵੀਰੇ। ਸੋ ਪਿੰਡ ਚ ਆਪਣਾ ਚਹਾਨ ਕੇ, ਜ਼ਿਲ੍ਹਾ ਬਰਨਾਲਾ।